ਹਿਮਾਚਲ ਝੰਡਿਆਂ ਵਾਲੇ ਮਾਮਲੇ ਦੇ ਵਿੱਚ ਅਮਨ ਸੂਦ ਦੇ ਉੱਪਰ ਹਿਮਾਚਲ ਪ੍ਰਸ਼ਾਸਨ ਦੀ ਵੱਡੀ ਕਾਰਵਾਈ, ਪਰਚਾ ਕੀਤਾ ਦਰਜ। ਅਮਨ ਸੂਦ ਨੇ ਕਿਹਾ ਕਿ ਮੇਰੀ ਕੋਈ ਵੀ ਗਲਤੀ ਨਹੀਂ ਸੀ, ਉਲਟਾ ਮੇਰੇ ਉੱਪਰ ਹੀ ਦਰਜ ਕਰ ਦਿੱਤਾ ਪਰਚਾ, ਜੋ ਕਿ ਹੈ ਬਿਲਕੁਲ ਗਲਤ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabri Dakia. ਪਿਛਲੇ ਦਿਨੀ ਆਪਾਂ ਨੇ ਦੇਖਿਆ ਹਿਮਾਚਲ ਦੇ ਵਿੱਚ punjabi ਨੌਜਵਾਨ ਜਿਹੜੇ ਮਨੀਕਰਨ ਸਾਹਿਬ ਮੱਥਾ ਟੇਕਣ ਗਏ ਸੀ, ਉੱਥੇ ਅਮਨ ਸੂਦ ਨਾਮ ਦੇ ਬੰਦੇ ਨੇ ਉਹਨਾਂ ਨਾਲ ਕਾਫੀ ਧੱਕਾ ਕੀਤਾ ਤੇ ਉਹਨਾਂ ਦੇ ਝੰਡੇ ਉਤਾਰ ਲਏ। ਉਹ ਧਾਰਮਿਕ ਝੰਡੇ ਜਿਹੜੇ ਕਿ ਸਾਡੇ ਨੌਜਵਾਨ ਉਦੋਂ ਲਗਾਉਂਦੇ ਨੇ ਜਦੋਂ ਕਿਤੇ ਯਾਤਰਾ ਤੇ ਜਾਂਦੇ ਨੇ। ਇਹਨਾਂ ਝੰਡਿਆਂ ਨੂੰ ਸਾਡਾ ਨਿਸ਼ਾਨ ਵੀ ਕਿਹਾ ਜਾਂਦਾ ਹੈ ਅਤੇ ਅਮਨ ਸੂਦ ਨੂੰ ਇੰਨਾ ਹੀ ਪਤਾ ਨਹੀਂ ਕਿ ਕਿਹੜਾ ਝੰਡਾ ਕਿਸ ਵਾਸਤੇ ਲਗਾਇਆ ਜਾਂਦਾ ਹੈ। ਅਮਨ ਸੂਦ ਨੂੰ ਇਸ ਤਰ੍ਹਾਂ ਸੀ ਕਿ ਇਸ ਮਸਲੇ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਮਸ਼ਹੂਰ ਹੋ ਜਾਵਾਂਗਾ, ਹੋ ਸਕਦਾ ਕਿਸੇ ਵੋਟਾਂ ਦੇ ਵਿੱਚ ਵੀ ਜਿੱਤ ਜਾਵਾਂ, ਪਰ ਅਮਨ ਸੂਦ ਦੇ ਨਾਲ ਹੋ ਗਿਆ ਉਲਟਾ, ਉਸ ਦਾ ਕਿਸੇ ਨੇ ਵੀ ਸਾਥ ਨਹੀਂ ਦਿੱਤਾ। ਪਹਿਲਾਂ ਤੁਸੀਂ ਦੇਖਿਆ ਕੁੱਲੂ ਦੀ ਡੀਸੀ ਮੈਡਮ ਨੇ ਕਲਾਸ ਲਗਾਈ ਅਮਨ ਸੂਦ ਦੀ, ਕਿਹਾ ਕਿ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੋ। ਉਸ ਤੋਂ ਬਾਅਦ ਅਮਨ ਸੂਦ ਥੋੜਾ ਠੰਡਾ ਹੋਇਆ ਅਤੇ ਹੁਣ ਅਮਨ ਸੂਦ ਦੇ ਉੱਪਰ ਇੱਕ ਤਾਂ ਹਿਮਾਚਲ ਦੀ ਕਿਸੇ ਚੌਂਕੀ ਦੇ ਵਿੱਚ FIR ਦਰਜ ਹੋਈ ਹੈ ਅਮਨ ਸੂਦ ਦੇ ਉੱਪਰ, ਦੂਸਰਾ SDM ਸਾਹਿਬ ਨੇ ਵੀ ਉਸ ਨੂੰ ਸੰਮਣ ਭੇਜਿਆ ਕਿ ਤੂੰ ਸ਼ਾਂਤੀ ਭੰਗ ਕਰ ਰਿਹਾ, ਤੈਨੂੰ ਕੀ ਜ਼ਰੂਰਤ ਹੈ ਲੋਕਾਂ ਨਾਲ ਖੈਬੜਨ ਦੀ? ਅਗਰ ਕੋਈ ਗੱਲਬਾਤ ਹੈ, ਪੁਲਿਸ ਨੂੰ ਗਲਤ ਲੱਗੇਗਾ, ਪ੍ਰਸ਼ਾਸਨ ਨੂੰ ਗਲਤ ਲੱਗੇਗਾ ਤਾਂ ਨੌਜਵਾਨਾਂ ਨੂੰ ਰੋਕ ਕੇ ਆਪ ਹੀ ਪੁੱਛਣਗੇ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤੁਸੀਂ ਕਾਨੂੰਨ ਹੱਥ ਦੇ ਵਿੱਚ ਕਿਉਂ ਲੈ ਰਹੇ ਹੋ। ਅਮਨ ਸੂਦ ਨੂੰ ਸਿੱਧਾ ਸਿੱਧਾ ਕਿਹਾ ਗਿਆ ਸੀ ਕਿ ਭਾਈ ਪੇਸ਼ ਹੋ ਜਾ, ਨਹੀਂ ਤਾਂ ਵੱਡੀ ਕਾਰਵਾਈ ਕਰਾਂਗੇ ਤੇਰੇ ਉੱਪਰ। ਅਮਨ ਸੂਦ ਪੇਸ਼ ਵੀ ਹੋਇਆ। ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਮਨ ਸੂਦ ਇੱਕ ਛੋਟੀ ਜਿਹੀ ਬੜਕ ਵੀ ਮਾਰ ਗਿਆ ਕਿ ਮੈਂ ਇਸ ਤਰ੍ਹਾਂ ਡਰਨ ਵਾਲਾ ਨਹੀਂ, ਪਰ ਉਸ ਦੇ ਚਿਹਰੇ ਤੋਂ ਡਰ ਹੈ ਜਿਹੜਾ ਸਾਫ਼ ਦਿਖ ਰਿਹਾ ਸੀ। ਕਹਿ ਵੀ ਰਿਹਾ ਸੀ ਅਮਨ ਸੂਦ ਢਿੱਲੇ ਜਿਹੇ ਮੂੰਹ ਨਾਲ ਕਿ ਮੈਂ ਕੋਈ ਗਲਤੀ ਨਹੀਂ ਕੀਤੀ, ਉਲਟਾ ਮੇਰੇ ਉੱਪਰ ਹੀ ਕਾਰਵਾਈ ਕਰ ਦਿੱਤੀ ਹੈ ਪ੍ਰਸ਼ਾਸਨ ਨੇ। ਤਾਂ ਮਿੱਤਰੋ, ਕੱਲ ਹਿਮਾਚਲ ਦੇ ਸੀਐਮ ਸਾਹਿਬ ਦਾ ਵੀ ਬਿਆਨ ਆਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕੋਈ ਵੀ ਆਪਣੇ ਧਰਮ ਦਾ ਝੰਡਾ ਲਾ ਕੇ ਆ ਸਕਦਾ, ਕਿਸੇ ਨੂੰ ਕੋਈ ਨਹੀਂ ਰੋਕੇਗਾ। ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਕਿਸੇ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ। ਤਾਂ ਮਿੱਤਰੋ, ਤਾਰੀਫ ਕਰਨੀ ਬਣਦੀ ਹੈ ਸੀਐਮ ਸਾਹਿਬ ਦੀ। ਤਾਂ ਵੀਡੀਓ ਚੰਗੀ ਲੱਗੀ ਹੋਵੇ ਅੱਗੇ ਵੀ ਸ਼ੇਅਰ ਕਰ ਦਿਓ। ਧੰਨਵਾਦ।